ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੇ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਦਿਦਾਰੇ ਕੀਤੇ ਸਨ ਗੁਰਦੁਆਰਾ ਸਾਹਿਬ ਮਾਲਟੇਕੜੀ ਸਾਹਿਬ, ਜੋ ਕਿ ਉੱਚੀ ਜਗ੍ਹਾ ਤੇ ਬਣਿਆ ਹੋਇਆ, ਜਿਸ ਦੀ ਪੁਰਾਤਨ ਤਸਵੀਰ ਦੇ ਆਪ ਦਰਸ਼ਨ ਕਰ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਇੱਕ ਫਕੀਰ ਦੀ ਕਬਰ ਹੈ। ਜਿਹੜੀਆਂ ਵੀ ਸੰਗਤਾਂ ਗੁਰਦੁਆਰਾ ਮਾਲਟੇਕੜੀ ਸਾਹਿਬ ਨਤਮਸਤਕ ਹੋਣ ਲਈ ਆਉਂਦੀਆਂ ਹਨ, ਇਸ ਕਬਰ ਤੇ ਜ਼ਰੂਰ ਜਾ ਕੇ ਆਉਂਦੀਆਂ ਹਨ, ਪਰ ਉੱਥੇ ਮੱਥਾ ਨਹੀਂ ਟੇਕਦੀਆਂ। ਸੰਗਤਾਂ ਦੇ ਦੱਸਣ ਮੁਤਾਬਕ ਇਸ ਕਬਰ ਤੇ ਜਾਣਾ ਜ਼ਰੂਰੀ ਸਮਝਿਆ ਜਾਂਦਾ ਹੈ, ਜੋ ਕਿ ਕਬਰ ਬਣੀ ਹੋਈ ਇਸ ਲੱਕੜ ਸਾਹਿਬ ਫਕੀਰ ਦੀ। ਸੰਗਤਾਂ ਦੇ ਦੱਸਣ ਮੁਤਾਬਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦੀ ਡਿਊਟੀ ਗੁਪਤ ਖਜ਼ਾਨੇ ਦੀ ਰਾਖੀ ਦੇ ਲਈ ਲਾਈ ਸੀ। ਆਓ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਸੰਖੇਪ ਦੇ ਵਿੱਚ ਸੇਵਾਦਾਰਾਂ ਪਾਸੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸੁਣੇ ਬਾਬੇ, ਵੱਡਾ ਭਰਾ ਨਾਮ ਸੈਯਦੀ ਸ਼ਾਹ ਹੁਸੈਨ ਲੱਕੜ ਸ਼ਾਹ ਫਕੀਰ, ਛੋਟਾ ਭਰਾ ਨਾਮ ਸੈਯਦ ਯਤੀਮ ਸ਼ਾਹ ਫਕੀਰ। ये दोनों ਸਗੇ ਭਰਾ करतारपुर जलंधर के रहने वाले, जो छेवें पातशाह ने भेजी थी खजाने की राखी के लिए थी। ਖਜ਼ਾਨੇ ਦੀ ਰਾਖੀ ਕੀਆ ਕਰਨਾ, ਝਾੜੂ ਮਾਰਿਆ ਕਰਨਾ। ਲੱਕੜ ਸ਼ਾਹ ਨੂੰ ਰੋਜ਼ ਸੋਨੇ ਕੇ ਦੋ ਮੋਹਰੇ ਮਿਲਿਆ ਕਰਨਾ। छे पातशाह से लेके 10वें पातशाह तक राखी की। आधा खजाना संगत साहब फौजों ने बांटिया और आधा खजाना आप ही के पास जमा तक रिया। तो ठीक है, मेरी जान जब तक रहेगी बराबर ये भी खजाने की राखी करूँगा। लकड़ शाह ने जवाब दिया। ये दखन के मुगलों ने पता लगिया कि लकड़ शाह पे तो आधा खजाना बाकी रह गया। वाके तंगी लकड़ शाह में खजाना दसा दे, तेरे नाम दा आलीशान किला बना। लकड़ शाह ने जवाब दी, मेरे पास खजाना होता तो मेरे नाम ਦਾ आलीशान किला बना लेता, तुझे गलत खबर मिली। ये किसी ਦੀ ਅਮਾਨਤ ਸੀ। ਲੱਕੜ ਸ਼ਾਹ को ਮਾਰ ਕੁੱਟ ਕੀ, ਕੁੱਟ ਬਰਦਾਸ਼ਤ ਨਹੀਂ ਕੀ, ਅਰਦਾਸ ਕੀ, ये धरती फट गई, ਲੱਕੜ ਸ਼ਾਹ ਕੇ ਸਮਾ।
ਦੂਜੇ ਦਿਨ ਛੋਟੇ ਭਰਾ ਨੂੰ ਵੀ ਮਾਰ ਕੁੱਟ ਕੇ 1.5 ਘੰਟੇ ਦੀ ਮੋਹਲਤ ਮੰਗੀ ਪਰਿਵਾਰ, ਲੇਕਿਨ ਨੰਦੇੜ ਸਾਹਿਬ ਛੱਡਤੀ। ਇੱਥੇ ਆ ਕੇ ਰੋਣ ਲੱਗਿਆ, ਵੱਡੇ ਭਰਾ, ਤੂੰ ਤਾਂ ਆਰਾਮ ਸੇ ਸੋ ਰਹੀ ਆ, ਮੈਨੇ ਕਿਹਾ ਗੁਜ਼ਰੀ, ਸੱਚਾ ਭਰਾ तो ਖਜ਼ਾਨੇ ਦੀ ਰਾਹ ਦੱਸ ਦੇ, ਨਹੀਂ तो ਪਾਸ ਸੇ ਬੁਲਾ ਲੈ। तो ਵੱਡੇ ਭਰਾ ਨੇ ਬੋਲੀ, ਇਹ 96 ਕਰੋੜ ਖਾਲਸੇ ਦੀ ਗੱਲ ਹੈ, ਜੋ 2.5 ਦਿਨਾਂ ਦਾ ਲੰਗਰ ਛਕੇਗਾ ਉਸੇ ਦੀ ਅਮਾਨਤ ਸੀ। तो ਛੋਟੇ ਭਰਾ ਨੇ ਬੋਲੇ, मेरा ਕੀ होगा? ये मुगल मुझे जीने देगा? मुझे जंदरों में बांध के रखा, मुझे पहरा रखी आ। तो तू ना घबरा, मैं भी तेरे लिए जगह रखा। ਉਹਨਾਂ ਦੀ ਧਰਤੀ ਫਟ ਗਈ, ਉਹ ਵੀ ਫਿਰ ਸਮਾ। हम इसी खानदान से नौवीं पीढ़ी चली आ रही। ये जो चढ़ावा चढ़ता, दसवें पातशाह ਦੀ ਮਿਹਰਬਾਨੀ, ਸਾਲ ਭਰ ਮੋਹਰੇ ਹੈ।
ਸਾਡੇ ਨਾਲ ਜੁੜੇ ਰਹਿਣ ਲਈ ਆਓ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਆਪ ਜੀ ਨੂੰ ਨੰਦੇੜ ਸਾਹਿਬ ਜੀ ਦੀ ਧਰਤੀ ਦੇ ਜੋ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਹਨ, ਉਹਨਾਂ ਦੇ ਦਰਸ਼ਨ ਦੀਦਾਰੇ ਅਗਲੀਆਂ ਵੀਡੀਓ ਦੇ ਵਿੱਚ ਕਰਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।